ਸਤਿ ਸ੍ਰੀ ਅਕਾਲ ਜੀ ਵੀਡੀਓ ਵੇਖ ਰਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਆਈਂਦੀ ਵੱਡੀ ਖਬਰ ਖਬਰ ਨੂੰ ਅੰਤ ਤੱਕ ਜਰੂਰ ਵੇਖਣਾ ਜਿੰਨਾ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨਾ ਸ਼ੁਰੂਆਤ ਕਰਦੇ ਆਂ ਇੱਦੀ ਵੱਡੀ ਖਬਰ ਟਰੰਪ ਨੂੰ ਚੇਤਾਵਨੀ ਤੇ ਭਾਰਤ ਨੂੰ ਸਲਾਮ ਅਮਰੀਕਾ ਦੇ ਟਰੈਪ ਵਾਰ ਵਿੱਚਕਾਰ ਨਿੱਕੀ ਹੋਏ ਲਈ ਨੇ ਹੋਣ ਕੀ ਕਹਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਸਮੇਤ ਕਈ ਦੇਸ਼ਾਂ ਤੇ ਟਰੈਪ ਦਾ ਐਲਾਨ ਕੀਤਾ ਹੈ ਟਰੰਪ ਨੇ ਰੂਸ ਤੋਂ ਤੇਲ ਖਰੀਦਣ ਤੇ ਭਾਰਤ ਦੇ 25% ਵਾਧੂ ਟੈਰਫ ਲਗਾਉਣ ਦਾ ਐਲਾਨ ਕੀਤਾ ਹੈ 트럼ਪ ਦੇ ਇਸ ਫੈਸਲੇ ਦੀ ਅਮਰੀਕਾ ਵਿੱਚ ਵੀ ਅਲੋਚਨਾ ਹੋ ਰਹੀ ਹੈ ਇਸ ਸਬ ਦੇ ਵਿੱਚ ਕਰ ਅਮਰੀਕਾ ਵਿੱਚ ਸਾਬਕਾ ਅਮਰੀਕੀ ਰਾਜਦੂ ਨਿੱਕੀ ਹੈਲੀ ਨੇ ਕਿਹਾ ਕਿ ਭਾਰਤ ਨੂੰ ਰੂਸੀ ਤੇਲ ਖਰੀਦਣ ਦੇ ਮੁੱਦੇ ਤੇ ਅਮਰੀਕੀ ਰਾਸ਼ਟਰਪਤੀ ਨਾਲ ਗੱਲ ਕਰਨੀ ਚਾਹੀਦੀ ਹੈ ਇੰਨਾ ਹੀ ਨਹੀਂ ਉਹਨਾਂ ਨੇ ਭਾਰਤ ਨੂੰ ਸਲਾਹ ਦਿੱਤੀ ਹਾਲਾਂਕਿ ਉਹਨਾਂ ਨੇ 트럼ਪ ਨੂੰ ਚੇਤਾਵਨੀ ਵੀ ਦਿੱਤੀ ਜਨਨੋ ਨਿੱਕੀ ਇਹ ਲੀਖਨੇ ਕੀ ਕਹਾ ਸਾਹਿਬ ਕਾ ਅਮਰੀਕੀ ਰਾਜਦੂਤ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਪਾਈ ਇਸ ਪੋਸਟ ਵਿੱਚ ਉਸਨੇ ਲਿਖਿਆ ਕਿ ਭਾਰਤ ਨੂੰ ਰੈਪਰਟ ਡੋਨਲਡ ਟਰੰਪ ਦੇ ਸ਼ਬਦਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਅਤੇ ਵਾਈਟ ਹਾਊਸ ਦੇ ਸੰਯੋਗ ਨਾਲ ਇੱਕ ਹੱਲ ਆਪਣਾ ਚਾਹੀਦਾ ਉਸਨੇ ਲਿਖਿਆ ਕਿ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਲੋਕਤੰਤਰੀ ਸ਼ਕਤੀਆਂ ਵਿੱਚ ਕਰਦਹਾਕੀਆਂ ਤੋਂ ਚੱਲੀ ਆ ਰਹੀ ਦੋਸਤੀ ਅਤੇ ਵਿਸ਼ਵਾਸ ਹੈ ਮੌਜੂਦਾ ਮਤਭੇਦਾਂ ਤੋਂ ਅੱਗੇ ਵਧਣ ਲਈ ਇੱਕ ਮਜ਼ਬੂਤ ਨਹੀਂ ਹੈ ਪਹਿਲਾਂ ਦੀ ਦਿੱਤੀ ਚੇਤਾਵਨੀ ਤੁਹਾਨੂੰ ਦੱਸ ਦਈਏ ਕਿ ਨਿੱਕੀ ਹੈਲੀ ਨੇ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਉਸ ਸਮੇਂ ਉਸ ਨੇ ਦਾਅਵਾ ਕੀਤਾ ਸੀ ਕਿ ਭਾਰਤ ਤੇ ਅਮਰੀਕਾ ਦੇ ਸਬੰਧ ਇੱਕ ਨਾਜ਼ੁਕ ਮੋੜ ਤੇ ਖੜੇ ਹਨ ਉਸ ਨੇ ਇੱਕ ਲੇਖ ਵਿੱਚ ਲਿਖਿਆ ਕਹਾ ਸਿੰਘ ਕੇ ਰੂਸ ਤੋਂ ਤੇਲ ਖਰੀਦਣਾ ਤੇ ਟਰੇਡ ਵਿਵਾਦ ਨੂੰ ਦੋਵਾਂ ਦੇਸ਼ਾਂ ਦੇ ਸਬੰਧਾਂ ਵਿੱਚ ਸਥਾਈ ਦਰਾਰ ਪੈਦਾ ਨਹੀਂ ਹੋਣ ਦਿੱਤੀ ਜਾਣੀ ਚਾਹੀਦੀ ਨਿੱਕੀ ਹੈਲੀ ਨੇ ਪਹਿਲਾਂ ਚੇਤਾਵਨੀ ਦਿੱਤੀ ਸੀ ਕਿ ਚੀਨ ਦੇ ਆਰਥਿਕ ਵਿਸਤਾਰ ਤੋਂ ਬਾਅਦ ਭਾਰਤ ਦਾ ਉਭਾਰ ਸਭ ਤੋਂ ਵੱਡਾ ਪੂਰ ਰਾਜਨੀਤਿਕ ਵਿਕਾਸ ਹੈ ਅਤੇ ਜਿਵੇਂ ਜਿਵੇਂ ਭਾਰਤ ਮਜ਼ਬੂਤ ਹੁੰਦਾ ਜਾਵੇਗਾ ਚੀਨ ਦੀਆਂ ਛਾਵਾਂ ਕਮਜ਼ੋਰ ਹੋਣਗੀਆਂ ਉਸ ਨੇ ਦਾਅਵਾ ਕੀਤਾ ਸੀ ਕਿ ਅਸ਼ਟਪੈਡੋਨਲਪ ਟਰੰਪ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਚਕਾਰ ਸਿੱਧੀ ਗੱਲਬਾਤ ਹੋਣੀ ਚਾਹੀਦੀ ਹੈ ਜੇਕਰ ਸਮੇਂ ਸਿਰ ਕਦਮ ਚੁੱਕੇ ਗਏ ਤਾਂ ਚੀਨ ਵਿੱਚ ਮੌਕੇ ਦਾ ਫਾਇਦਾ ਜੀਨ ਇਸ ਮੌਕੇ ਦਾ ਫਾਇਦਾ ਉਠਾ ਸਕਦਾ ਹੈ ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ